ਕਿ ਤੁਸੀਂ ਸਾਨੂੰ ਕੁੱਟੋ, ਮਾਰੋ, ਲਤਾੜੋ, ਅਸੀਂ ਫਿਰ ਵੀ ਹਿੱਕ ਕੱਢ ਕੇ ਤੁਹਾਡੇ ਅੱਗੇ ਖੜੇ ਹਾਂ। ਤੁਹਾਡੇ ਲਈ ਅਸੀਂ ਜਾਨ ਦੇ ਦਾਂਗੇ। ਇਹ ਅਸੀਂ ਜਾਨ ਦਿੰਦੇ ਆਏ ਹਾਂ ਅਤੇ ਦਿੰਦੇ ਰਵਾਂਗੇ। ਬਹੁਤ ਹੀ ਸਤਿਕਾਰਤ ਸਾਡੇ ਸਪੀਕਰ ਸਾਹਿਬ, ਮੰਤਰੀ ਸਾਹਿਬ, ਅੱਜ ਦੇ ਗੱਭਰੂ ਜਿਨ੍ਹਾਂ ਦੇ ਕਿਤਾਬ ਰਿਲੀਜ਼ ਕੀਤੀ ਜਾ ਰਹੀ ਹੈ, ਵੱਡੇ ਤੇ ਬਹੁਤ ਹੀ ਪਿਆਰੇ ਸੁਰੇਸ਼ ਕੁਮਾਰ ਜੀ, ਵਾਈਸ ਸਾਹਿਬ, ਮੇਰਾ ਬਹੁਤ ਹੀ ਪਿਆਰਾ, ਮੇਰੇ ਪਿਆਰੇ ਨਹੀਂ ਮੈਂ ਕਹੂੰਗਾ ਮੇਰਾ ਪਿਆਰਾ ਤੇ ਵੱਡਾ ਵੀਰ ਐਸ ਪੀ ਐਸ ਓਬਰਾਏ ਭਾਜੀ ਤੇ ਸਾਡਾ ਛੋਟਾ ਵੀਰ। ਗੁਰੂ ਪਿਆਰੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦੂਰ ਬੈਠਾ ਸੀ ਤੇ ਰਾਤੀ ਓਬਰਾਏ ਸਾਹਿਬ ਦਾ ਫੋਨ ਆਇਆ ਕਿ ਹਾਜ਼ਰ ਹੋ। ਮੈਂ ਕਿਹਾ ਧੁੰਦ ਬਹੁਤ ਹੈ ਤੇ ਕਿਰਪਾ ਕਰਕੇ ਜੇ ਮੈਨੂੰ ਛੁੱਟੀ ਦੇ ਦਿਓ। ਉਸ ਤੋਂ ਬਾਅਦ ਇੱਕ ਫੋਨ ਹੋਰ ਆ ਗਿਆ ਪ੍ਰਭਲੀਨ ਹੋਰਾਂ ਦਾ, ਔਰ ਤੁਹਾਡੇ ਸਾਹਮਣੇ ਹਾਜ਼ਰ ਹਾਂ। ਸਭ ਤੋਂ ਪਹਿਲਾਂ ਤੇ ਪ੍ਰਭਲੀਨ ਸਿੰਘ ਨੂੰ ਵਧਾਈਆਂ ਬਾ ਕਮਾਲ ਖੂਬਸੂਰਤ ਪੁਸਤਕ ਦੀਆਂ। ਮੇਰਾ ਸੰਬੰਧ ਬੁੱਕ ਕਲਚਰ ਨਾਲ ਹੈ ਤੇ ਮੈਨੂੰ ਪਤਾ ਹੈ ਕਿ ਸੰਪਾਦਨ ਕਰਨੀ, ਜਿਹੜੀ ਕਿਤਾਬ ਦਾ ਸੰਪਾਦਨ ਕਰਨਾ ਹੈ, ਉਹ ਕਿੰਨਾ ਕੁ ਕਠਿਨ ਮਾਰਗ ਹੈ। ਮੈਨੂੰ ਲੱਗਦਾ ਹੈ ਕਿ ਲਗਭਗ ਜੇ ਜ਼ਿਆਦਾ ਨਹੀਂ ਤੇ ਸੱਠ ਸਾਲ ਦੇ ਸਮੇਂ ਨੂੰ ਇਹ ਸਾਡੇ ਜਵਾਨ ਨੇ ਉਹਨਾਂ ਕੰਟੈਂਟ ਨੂੰ ਇਕੱਠਾ ਕਿਵੇਂ ਕੀਤਾ ਤੇ ਉਹਨੂੰ ਅਰੇਂਜ ਕੀਤਾ ਤੇ ਅਰੇਂਜ ਕਰਦਿਆਂ, ਰੀਅਰੇਂਜ ਕਰਦਿਆਂ ਇੱਕ ਬਾਕਮਾਲ ਖੂਬਸੂਰਤ ਡਾਕੂਮੈਂਟ ਤਿਆਰ ਕਰਕੇ ਰੱਖ ਦਿੱਤਾ ਕਿ ਜਿਸ ਨਾਲ ਨੱਬੇ ਸਾਲ ਕੀ, ਸੌ ਸਾਲ ਕੀ, ਕਈ ਹਜ਼ਾਰ ਸਾਲ ਜਿਹੜਾ ਹੈ ਸਰਦਾਰ ਸਾਹਿਬ ਇਸ ਤੱਤ ਉੱਤੇ ਜਿਉਂਦੇ ਰਹਿਣਗੇ। ਦੂਸਰਾ ਕਾਰਜ ਐਸ ਪੀ ਐਸ ਓਬਰਾਏ ਦਾ ਹੈ ਕਿ ਇਸ ਕਾਰਜ ਨੂੰ ਇਸ ਰੂਪ 'ਚ ਸਫਲਤਾ ਨਾ ਮਿਲਦੀ ਤੇ ਇੰਨੀ ਵਧੀਆ ਪੁਸਤਕ ਬਿਨਾਂ ਕਿਸੇ ਕੀਮਤ ਦੇ ਤੁਹਾਡੇ ਹੱਥਾਂ 'ਚ ਨਾ ਹੁੰਦੀ ਜੇ ਐਸ ਪੀ ਐਸ ਓਬਰਾਏ ਨਾ ਹੁੰਦਾ। ਤੀਸਰਾ ਦਮਨ ਹੈ। ਇਸ ਕੁੜੀ ਨੂੰ ਮੈਂ ਹਮੇਸ਼ਾ, ਜਦੋਂ ਮੈਂ ਯੂਨੀਵਰਸਿਟੀ ਇੱਥੇ ਸੀ, ਮੈਂ ਇਹਨੂੰ ਹਮੇਸ਼ਾ ਅੱਗੇ ਕਰਦਾ ਸੀ, ਅੱਜ ਸਭ ਤੋਂ ਪਿੱਛੇ ਮੈਨੂੰ ਕਰਤਾ ਇਹਨੇ, ਕਿਉਂਕਿ ਨਿਆਣੇ ਹੋਣ ਦਾ ਸਪੀਕਰ ਸਾਹਿਬ ਵੀ ਬੇਫਾਇਦਾ ਹੈ ਨਾ, ਵੀ ਨਿੱਕਾ ਹੈ, ਕੋਈ ਬਾਤ ਕਰਨੀ। ਇਹ ਗੱਲ ਕਰਨੀ ਸਰਦਾਰ ਸਾਹਿਬ ਬਾਰੇ ਤੇ ਸੱਠ ਸਾਲ ਦਾ ਸਮਾਂ ਮੈਂ ਤੀਹ ਸਾਲ ਇਹਨਾਂ ਦੀ ਜਵਾਨੀ ਵਾਲੇ ਪਾਸੇ ਕਰਦਾ। ਸੱਠ ਸਾਲ ਦੇ ਸਮੇਂ ਵਿੱਚ ਦਮਨ ਦੇ ਇਸ਼ਾਰੇ ਨੂੰ ਸਮਝਦਿਆਂ ਹੋਇਆਂ ਪੰਜ ਸੱਤ ਮਿੰਟ 'ਚ ਗੱਲ ਕਰਨੀ ਸੰਭਵ ਨਹੀਂ ਹੈ, ਕਿਉਂਕਿ ਮੈਨੂੰ ਲੱਗਦਾ ਹੁੰਦਾ ਹੈ ਕਿ ਜਦੋਂ ਮੈਂ ਗੱਲ ਕਰਨੀ ਹੈ, it's not my ego, ਕਿ ਮੈਨੂੰ ਯਾਰ ਘੰਟਾ ਕੁ ਤੇ ਚਾਹੀਦਾ ਨਾ ਘੱਟੋ ਘੱਟ, ਤੇ ਪਰ ਮੈਨੂੰ ਪਤਾ ਹੈ ਕਿ ਸਮਾਂ ਕਿੰਨੀ ਕੁ ਮੈਨੂੰ ਇਜਾਜ਼ਤ ਦਿੰਦਾ ਹੈ, ਉਸ ਸਮੇਂ 'ਚ ਹੀ ਗੱਲ ਕਰੂੰਗਾ। ਮੈਂ ਦੋ ਗੱਲਾਂ ਹੀ ਤੁਹਾਡੇ ਨਾਲ ਕਰਨੀਆਂ ਨੇ। ਦੋ ਗੱਲਾਂ ਦੇ ਵਿੱਚ ਪਹਿਲੀ ਗੱਲ ਜਿਹੜੀ ਹੈ ਕਿ ਜਦੋਂ ਸਰਦਾਰ ਸਾਹਿਬ ਮਿਨੋਰਟੀ ਕਮਿਸ਼ਨ ਦੇ ਚੇਅਰਮੈਨ ਸਾਹਿਬ, ਹੋ ਸਕਦਾ ਇਹਨਾਂ ਨੂੰ ਵੀ ਨਾ ਪਤਾ ਹੋਵੇ ਇਸ ਗੱਲ ਦਾ, ਤੇ ਸਪੀਕਰ ਸਾਹਿਬ ਹੁਣ ਮੇਰੀ ਤੁਹਾਨੂੰ ਬੇਨਤੀ ਹੈ ਕਿ ਉਹ ਕਾਰਜ ਜਿਹੜਾ ਹੈ ਉਹ ਤੁਸੀਂ ਸਫਲ ਕਰਨਾ ਹੈ। ਮੈਂ ਨਵਾਂ ਨਵਾਂ ਰੰਗਰੂਟ ਲੈਕਚਰਰ ਸੀ ਉਸ ਸਮੇਂ, ਤੇ ਮੈਨੂੰ ਮੈਂ ਦਿੱਲੀ ਗਿਆ ਤੇ ਮੈਨੂੰ ਮਿਲਣ ਦਾ ਮੌਕਾ ਮਿਲਿਆ ਤੇ ਇਹਨਾਂ ਕਿਹਾ ਇੱਕ ਕੰਮ ਕਰ ਦੇ। ਮੈਂ ਕਿਹਾ ਜ਼ਰੂਰ। ਉਹ ਕੰਮ ਕੀ ਸੀ ਸਪੀਕਰ ਸਾਹਿਬ? ਕਿ ਹਿੰਦੁਸਤਾਨ ਦੇ ਵਿੱਚ, ਕੁੱਲ ਹਿੰਦੁਸਤਾਨ ਦੇ ਵਿੱਚ ਨਾਨਕ ਨਾਮ ਲੇਵਾ ਸਿੱਖ, ਨਾਟ ਸ਼ਿਕਲੀਗਰ ਓਨਲੀ, ਨਾਨਕ ਨਾਮ ਲੇਵਾ ਸਿੱਖ ਜਿਹੜੇ ਨੇ ਉਹਨਾਂ ਦੀਆਂ ਲੋਕੇਸ਼ਨ ਜਿਹੜੀਆਂ ਨੇ ਉਹਨਾਂ ਨੂੰ ਲੋਕੇਟ ਕਰ ਤੇ ਇੱਕ ਨਕਸ਼ਾ ਤਿਆਰ ਕਰ ਦੇ। ਇਹ ਇੰਨਾ ਇੰਪੋਰਟੈਂਟ ਕੰਮ ਹੈ, ਇਹ ਵਾਹਿਦ ਕੰਮ ਹੈ। ਜੇਕਰ ਅੱਜ ਵੀ ਸਾਡੀ ਇਹ ਸਰਕਾਰ, ਸਪੀਕਰ ਸਾਹਿਬ ਦੀ ਹਾਜ਼ਰੀ 'ਚ ਮੈਂ ਕਹੂੰਗਾ ਕਿ ਇਹਨਾਂ ਨੂੰ ਇਹ ਇਸ਼ੂ ਉਠਾਉਣਾ ਚਾਹੀਦਾ ਹੈ। ਮੈਂ ਉਸ ਕਾਨਸੈਪਟ ਨੂੰ ਲੈ ਕੇ ਕਰਨਾਟਕ ਦੇ ਜੰਗਲਾਂ 'ਚ ਗਿਆ। ਮੈਨੂੰ ਭਾਸ਼ਾ ਨਹੀਂ ਸੀ ਆਉਂਦੀ, ਮੇਰੇ ਨਾਲ ਗਾਈਡ ਸੀ, ਤੇ ਜੰਗਲਾਂ ਦੇ ਵਿੱਚ ਜਾ ਕੇ ਉੱਥੇ ਕੰਮ ਕਰਨਾ ਕਿੰਨਾ ਕੁ ਕਠਿਨ ਹੈ, ਮੈਨੂੰ ਲੱਗਦਾ ਸੀ ਕਿ ਜ਼ਿੰਦਗੀ ਮੌਤ ਨੂੰ ਇੱਕੋ ਜਿਹਾ ਸਮਝਣਾ ਹੈ। ਮੈਂ ਉੱਥੇ ਬਾਰਾਂ ਪਿੰਡ ਲੋਕੇਟ ਕੀਤੇ ਸਪੀਕਰ ਸਾਹਿਬ, ਕਿਉਂਕਿ ਮੈਂ ਤੁਹਾਨੂੰ ਸੰਬੋਧਿਤ ਹੋਣਾ ਚਾਹੁੰਦਾ, ਕਿਉਂਕਿ ਤੁਹਾਡੇ ਕੋਲ ਮੈਨੂੰ ਆਸ ਹੈ, ਕਿਉਂਕਿ ਤੁਸੀਂ, ਮੈਂ ਤੁਹਾਨੂੰ ਸਪੀਕਰ ਨਹੀਂ ਮਹਿਜ, ਤੁਸੀਂ ਥਿੰਕਰ ਜੋ ਸਾਡੇ, ਜਿਵੇਂ ਅਸੀਂ ਤੁਹਾਨੂੰ ਵੇਖਦੇ ਹਾਂ, ਕਿ ਉਹ ਬਾਰਾਂ ਪਿੰਡ ਲੋਕੇਟ ਕੀਤੇ ਜਿਨ੍ਹਾਂ ਦਾ ਪੀਰ ਬਾਬਾ ਕੌਡਾ ਸੀ, ਜਿਹਨੂੰ ਆਪਾਂ ਕੌਡਾ ਰੱਖ ਕੇ ਦੰਦ ਕੱਢ ਦਿੰਦੇ ਨਾ, ਉਹ ਬੜਾ ਕਲਾਸਿਕ ਸਿਸਟਮ ਹੈ, ਇਹ ਸਮਾਂ ਨਹੀਂ ਮੈਂ ਤੁਹਾਨੂੰ ਦੱਸਣ ਦਾ ਕਿ ਕੌਡਾ ਕੌਣ ਸੀ। ਕੌਡੇ ਦੀ ਉਹ ਅੰਸ਼ ਵੰਸ਼ ਜਿਹੜੀ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਆਪਣਾ ਹਜ਼ੂਰ ਮੰਨਦੀ ਹੈ, ਤੇ ਹੋਰ ਗੱਲ ਕਿ ਉਹਨਾਂ ਨੂੰ ਨੌ ਗੁਰੂ ਸਾਹਿਬਾਨ ਬਾਰੇ ਪਤਾ ਨਹੀਂ ਹੈ। ਉਹਨਾਂ ਨੂੰ ਇਹ ਲੱਗਾ ਕਿ ਨਾਨਕ ਬਾਬੇ ਦੇ ਪਿੰਡੋਂ ਇਹ ਬੰਦਾ ਆਇਆ ਹੈ, ਉਹਨਾਂ ਦਾ ਪੁੱਤਰ ਆਇਆ ਹੈ, ਤੇ ਜਿਵੇਂ ਉਹਨਾਂ ਨੇ ਮੈਨੂੰ ਰਿਕਗਨਾਈਜੇਸ਼ਨ ਦਿੱਤੀ, I can't explain.
ਉਹ ਕੰਮ ਇਹ ਹਟ ਗਏ, ਫੰਡਿੰਗ ਬੰਦ ਹੋ ਗਈ, ਕੰਮ ਵਿੱਚ ਹੀ ਰਹਿ ਗਿਆ। ਦੂਸਰਾ, ਅਸਲ 'ਚ ਜੇ ਇਹ ਉਹ ਕਲਿੱਪ ਨਾ ਚਲਾਉਂਦੇ ਨਾ ਅੱਜ, ਤਾਂ ਬਿਹਤਰ ਹੁੰਦਾ, ਕਿਉਂਕਿ ਮੇਰਾ ਫੋਕਸ ਉਸ ਉਸ ਤੇ ਉਸ ਤੇ ਸੀ। ਮਾਝੇ ਦੇ ਇਲਾਕੇ ਨੂੰ ਬਿਲੋਂਗ ਕਰਦਾ ਹਾਂ, ਸਾਰੀ ਉਮਰ ਮਾਲਵੇ 'ਚ ਰਿਹਾ, ਹੁਣ ਵੀ ਮੈਂ ਆਪਣੇ ਪਿੰਡ ਚਲ ਗਿਆ ਮਾਝੇ 'ਚ। ਮੈਂ ਉਹ ਸਾਰਾ ਸਿਸਟਮ ਆਪਣੀਆਂ ਅੱਖਾਂ ਨਾਲ ਵੇਖਿਆ, ਆਪਣੇ ਮਸਤਕ ਨਾਲ ਹੰਢਾਇਆ, ਤੇ ਉਹਦਾ ਮੈਂ ਇੱਕ ਮਾਝੇ ਦਾ ਵਾਹਦ ਗਵਾਹ ਹਾਂ ਇੱਥੇ ਕੀ ਸਿੱਖਾਂ ਨੇ ਜ਼ੁਲਮ ਕਰ ਲਿਆ ਹਿੰਦੁਸਤਾਨ ਵਿੱਚ ਰਹਿ ਕੇ। ਅਸੀਂ ਮੁਹੱਬਤ ਕਰਦੇ ਹਾਂ, ਸਾਡੇ ਬਾਬੇ ਨਾਨਕ ਦਾ ਆਦੇਸ਼ ਸੰਦੇਸ਼ ਇਹ ਹੈ ਕਿ ਮੁਹੱਬਤ ਕਰੋ, ਆਈਦਰ ਮੁਸਲਮਾਨ ਔਰ ਹਿੰਦੂ, ਇਹ ਸਾਡੇ ਆਪਣੇ ਨੇ, ਸਾਡੀ ਹਿੱਕ ਦਾ ਵਾਲ ਨੇ ਦੋਵੇਂ ਕਮਿਊਨਿਟੀਆਂ। ਪਰ ਇਸ ਦੇ ਬਾਵਜੂਦ ਅਸੀਂ ਪਰਾਏ ਕਿਉਂ ਜਾ ਰਹੇ? ਹਰ ਸਮਕਾਲ ਦੇ ਵਿੱਚ ਜਿਹੜਾ ਇਹਨਾਂ ਇਸ਼ੂ ਉਠਾਇਆ, ਉਹ ਬਾਕਮਾਲ ਇਸ਼ੂ, ਉਹ ਵਰਤਾਂਤ ਹੈ ਤੇ ਸਰਦਾਰ ਸਾਹਿਬ, ਉਹ ਵਰਤਾਂਤ ਰਹਿੰਦੀ ਦੁਨੀਆ ਤੱਕ ਚਲੇਗਾ। ਮੇਰਾ ਦੋਸਤ ਬੈਠਾ ਡਾਕਟਰ ਯੋਗਰਾਜ, ਅਸੀਂ ਸਾਰੀ ਉਮਰ ਇਕੱਠੇ ਰਹੇ, ਲੜਦੇ ਰਹੇ, ਹੁਣ ਵੀ ਇਕੱਠੇ ਆ, ਫਿਰ ਲੜ ਪਈਦਾ। ਚੇਅਰਮੈਨ ਨੇ ਹੁਣੇ ਰਿਟਾਇਰ ਹੋਏ ਤੋਂ ਇਹਨਾਂ ਨੂੰ ਪਤਾ ਹੈ ਕਿ ਕਿੰਨੇ ਕੁ ਲਿਬਰਲ ਹਾਂ ਅਸੀਂ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਹਜੂਰ, ਇਹ ਤੁਸੀਂ ਇਮੇਜਿਨ ਕਰ ਸਕਦੇ ਜੋ ਜੇ ਪਾਤਸ਼ਾਹ ਨਾ ਹੁੰਦੇ ਤੇ ਹਿੰਦੁਸਤਾਨ ਦਾ ਕਿਹੋ ਜਿਹਾ ਹਾਲ ਹੁੰਦਾ? ਕਿਉਂ ਨਹੀਂ ਸਰਕਾਰਾਂ ਇਹ ਬਿਗਲ ਵਜਾਉਂਦੀਆਂ ਕਿ ਗੁਰੂ ਤੇਗ ਬਹਾਦਰ ਸਾਹਿਬ ਤੋਂ ਬਿਨਾਂ ਹਿੰਦੁਸਤਾਨ ਨਾ ਹੁੰਦਾ? ਸਰਦਾਰ ਸਾਹਿਬ ਨੇ ਇਹ ਪੁਆਇੰਟ ਵੀ ਉੱਥੇ ਰੇਜ ਕਰਕੇ ਇਹ ਦੱਸ ਦਿੱਤਾ ਕਿ ਤੁਸੀਂ ਸਾਨੂੰ ਕੁੱਟੋ, ਮਾਰੋ, ਲਤਾੜੋ, ਅਸੀਂ ਫਿਰ ਵੀ ਹਿੱਕ ਕੱਢ ਕੇ ਤੁਹਾਡੇ ਅੱਗੇ ਖੜੇ ਹਾਂ, ਤੁਹਾਡੇ ਲਈ ਅਸੀਂ ਜਾਨ ਦੇ ਦਾਂਗੇ। ਇਹ ਅਸੀਂ ਜਾਨ ਦਿੰਦੇ ਆਏ ਹਾਂ ਅਤੇ ਦਿੰਦੇ ਰਵਾਂਗੇ। ਇਹ ਸਾਨੂੰ ਗੁੜ੍ਹਤੀ ਮਿਲੀ ਹੈ ਤੇ ਉਸ ਗੁੜ੍ਹਤੀ ਦਾ ਪਾਲਣ ਕਰਨਾ ਗੁਰੂ ਨਾਨਕ ਦੇ ਪੁੱਤਰਾਂ ਦਾ ਇਹ ਅਧਿਕਾਰ ਵੀ ਹੈ ਅਤੇ ਕਰਤੱਵ ਵੀ। ਤੇ ਇਹ ਅਧਿਕਾਰ ਤੇ ਕਰਤੱਵ ਤੁਸੀਂ ਪਾਰਲੀਮੈਂਟ 'ਚ ਨਿਭਾਤਾ। ਪ੍ਰਾਊਡ ਕਰਦੇ ਹਾਂ ਅਸੀਂ ਤੁਹਾਡੇ ਤੇ, ਮਾਣ ਕਰਦੇ ਹਾਂ ਤੇ ਸਦੀਵੀ ਮਾਣ ਕਰਾਂਗੇ। ਮੇਰਾ ਇਹਨਾਂ ਦੇ ਪੋਲੀਟੀਕਲ ਸਿਸਟਮ ਨਾਲ ਕੋਈ ਸੰਬੰਧ ਨਹੀਂ ਹੈ। ਮੈਂ ਥਿਓਲੋਜੀ ਦਾ ਵਿਦਿਆਰਥੀ ਹਾਂ ਤੇ being a theologian and being a historian, ਜੋ ਮੈਂ ਆਬਜ਼ਰਵ ਕਰਦਾ ਹਾਂ, ਉਹ ਮੈਂ ਆਬਜ਼ਰਵ ਜੋ ਕੀਤਾ, ਉਹ ਮੈਂ ਕਹਿਣ ਤੋਂ ਡਰਦਾ ਨਹੀਂ। ਮੈਂ ਲਾਸਟ ਪਿਛਲੇ ਦਿਨੀ ਮੈਨੂੰ ਦੋ ਮਿੰਟ ਲਊਂਗਾ ਸਿਰਫ, ਡਾਕਟਰ ਤਰਲੋਚਨ ਸਿੰਘ ਹੋਰਾਂ ਦਾ ਮੈਨੂੰ ਫੋਨ ਆਇਆ, ਮੇਰੀ ਪੋਪ ਨਾਲ ਮੀਟਿੰਗ ਸੀ ਸਪੀਕਰ ਸਾਹਿਬ, ਤੇ ਉਹਨਾਂ ਨੇ ਇੱਕ ਇਸ਼ੂ ਰੇਜ਼ ਕੀਤਾ ਸੀ ਕਿ tell me what is the distinctive feature of Shri Guru Granth Sahib, ਕਿ ਗੁਰੂ ਗ੍ਰੰਥ ਸਾਹਿਬ ਦਾ ਮੈਨੂੰ ਇੱਕ ਡਿਸਟਿੰਕਟਿਵ ਫੀਚਰ ਦੱਸ ਦੇ, ਸਿਰਫ ਦੋ ਮਿੰਟ ਲਊਂਗਾ। ਤੇ ਮੈਂ ਟ੍ਰੈਡੀਸ਼ਨਲ ਵੇ ਨਾਲ ਕਿਹਾ ਕਿ ਸਾਡਾ ਜਿਹੜਾ ਯੂਨੀਕ ਡਿਸਟਿੰਕਟਿਵ ਫੀਚਰ ਹੈ ਗੁਰੂ ਗ੍ਰੰਥ ਸਾਹਿਬ ਦਾ, ਉਹ ਹੈ ਕਿ ਉਹ ਸ਼ਬਦ ਗੁਰੂ ਹੈ। And you know what he tell me? ਉਹਨਾਂ ਕਿਹਾ ਕਿ ਤੁਹਾਡਾ ਸ਼ਬਦ ਗੁਰੂ ਹੈ, ਬਹੁਤ ਸਤਿਕਾਰਯੋਗ ਡਾਕਟਰ ਸੁਰੇਸ਼ ਕੁਮਾਰ ਜੀ, ਤੇ ਸਾਡਾ ਜਿਹੜਾ ਸ਼ਬਦ ਹੈ ਉਹ ਗੋਡ ਹੈ। And tell me which is bigger, either Guru or God? ਹੁਣ ਜੇ ਪ੍ਰੀਚਰ ਦੇ ਤੌਰ ਤੇ ਗੱਲ ਮੈਂ ਕਿਤੇ ਗੁਰਦੁਆਰੇ, ਮਸਜਿਦ ਦਾ ਮੰਦਰ ਚ ਕਰ ਰਿਹਾ ਤੇ ਮੈਂ ਸਿਰ ਫਸਾ ਲੈਂਦਾ, ਪਰ being academician, I was sitting in a laboratory and laboratory ਦੇ ਜਿਹੜੇ ਅਰਥ ਹੁੰਦੇ ਨੇ ਉਹ ਫੈਕਟ ਐਂਡ ਫਿਗਰ ਦੇ ਨਾਲ ਪ੍ਰੂਵ ਕਰਨੇ ਪੈਂਦੇ ਨੇ। ਤੋ ਮੇਰੇ ਸਾਹਮਣੇ ਜਿਹੜਾ ਪ੍ਰਸ਼ਨ ਸੀ, ਆਈ ਟੋਲਡ ਹਿਮ ਕਿ ਦੁਨੀਆ ਦੇ ਉੱਤੇ ਕੇਵਲ ਅੱਠ ਧਰਮ ਗ੍ਰੰਥ ਨੇ, ਕੇਵਲ ਅੱਠ। ਸੰਸਾਰ ਦੇ ਵਿੱਚ ਗ੍ਰੰਥ ਅਨੇਕਾਂ ਨੇ, ਧਰਮ ਗ੍ਰੰਥ ਅੱਠ ਨੇ। ਉਹਨਾਂ ਅੱਠਾਂ ਦੇ ਵਿੱਚੋਂ ਚਾਰ ਹਿੰਦੁਸਤਾਨ ਦੀ ਧਰਤੀ ਤੇ ਪੈਦਾ ਹੋਏ ਤੇ ਚਾਰ ਹਿੰਦੁਸਤਾਨ ਦੇ ਪੱਛਮ, ਪੱਛਮ ਵੀ ਨਾ ਯੂਰਪ, ਹਿੰਦੁਸਤਾਨ ਦਾ ਪੱਛਮ ਜਿਹੜਾ ਹੈ। ਤੇ ਉਹਨਾਂ ਅੱਠਾਂ ਦੇ ਵਿੱਚੋਂ, ਨਾਟ ਬੀਇੰਗ ਅ ਸਿੱਖ, ਇਹ ਮੇਰਾ ਇਹ ਮੇਰੀ ਸਟੇਟਮੈਂਟ ਬੀਇੰਗ ਅ ਸਿੱਖ ਨਹੀਂ ਹੈ, ਬੀਇੰਗ ਸਟੂਡੈਂਟ ਆਫ ਥਿਓਲੋਜੀ, ਧਰਮ ਦੇ ਸਟੂਡੈਂਟ ਦੇ ਤੌਰ ਤੇ ਮੇਰੀ ਹੈ ਕਿ ਇੱਕੋ ਇੱਕ ਦੁਨੀਆ ਦਾ ਧਰਮ ਗ੍ਰੰਥ ਹੈ ਜਿਹੜਾ ਓਰਲ ਤੋਂ ਰਿਟਨ ਦੇ ਵਿੱਚ ਆਇਆ। ਸੱਤ ਧਰਮ ਗ੍ਰੰਥ ਦੁਨੀਆ ਦੇ ਓਰਲ ਤੋਂ ਆਏ ਨੇ, ਮੌਖਿਕ ਰਵਾਜ ਚ ਆਏ ਨੇ, ਪਰ ਅੱਠਵਾਂ ਜਿਹੜਾ ਹੈ ਉਹ ਰਿਟਨ ਟ੍ਰੈਡੀਸ਼ਨ ਚੋਂ ਆਇਆ। This is the unique distinctive feature of Shri Guru Granth Sahib. And he to ask me ਕਿ write a book for your community. ਤੋ ਮੈਂ ਉਹ ਬੁੱਕ ਲਿਖ ਦਿੱਤੀ ਤੇ ਮੈਨੂੰ ਇਹਨਾਂ ਦਾ ਫੋਨ ਆਇਆ। ਡਾਕਟਰ ਸਾਹਿਬ, ਤੁਹਾਨੂੰ ਯਾਦ ਹੋਏਗਾ, ਸਰਦਾਰ ਤਰਲੋਚਨ ਸਿੰਘ ਜੀ, ਹੁਣ ਦੀ ਗੱਲ ਹੈ ਕਿ ਇਹ ਇਸ਼ੂ ਕੀ ਹੈ। ਤੇ ਜਦੋਂ ਤੁਹਾਡੇ ਵੱਡੇ ਤੁਹਾਨੂੰ ਸੁਣ ਕੇ ਤੇ ਤੁਹਾਨੂੰ ਫੋਨ ਕਰਨ ਤੇ ਫਿਰ ਮੇਰਾ ਕੱਦ ਕਿੰਨਾ ਉੱਚਾ ਹੋਊਗਾ, ਇਹ ਸਰਦਾਰ ਤਰਲੋਚਨ ਸਿੰਘ ਹੀ ਦੱਸ ਸਕਦੇ ਨੇ। ਸ਼ੁਕਰੀਆ, ਤੁਸੀਂ ਸਾਰੇ ਇਕੱਤਰ ਹੋਏ। ਮੌਕਾ ਨਹੀਂ, ਮੈਂ ਦੋ ਘੰਟੇ ਬੋਲ ਸਕਦਾ ਸੀ, ਪਰ thank you very much, ਬਹੁਤ ਬਹੁਤ ਧੰਨਵਾਦ।